ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸਾਡੀ ਵਾਤਾਵਰਨ ਸੰਭਾਲ ਨੌਜਵਾਨ ਸਭਾ ਵੱਲੋਂ ਜਿੱਥੇ ਹਰੇਕ ਐਤਵਾਰ ਨੂੰ ਜਿਹੜਾ ਆ ਬੂਟੇ ਲਾਏ ਜਾਂਦੇ ਆ ਤੇ ਨਾਲ ਬੂਟਿਆਂ ਦੀ ਛੰਗਾਈ ਕੀਤੀ ਜਾਂਦੀ ਆ ਤੇ ਬੂਟਿਆਂ ਨੂੰ ਕਲੀ ਕੀਤੀ ਜਾਂਦੀ ਆ ਤੇ ਜਿੱਥੇ ਕਿਤੇ ਬੂਟਿਆਂ ਨੂੰ ਸੇਂਕ ਪਈ ਆ ਤੇ ਉੱਥੇ ਜਿਹੜਾ ਸੇਂਕ ਤੋਂ ਦਵਾਈ ਪਾਈ ਜਾਂਦੀ ਆ। ਸੋ ਇਸੇ ਲੜੀ ਤਹਿਤ ਅੱਜ ਅਸੀਂ ਜਿਹੜਾ ਆ ਬਿੰਦੂ ਭੱਟੀ ਦੇ ਬੇਟੇ ਦਾ ਜਨਮ ਦਿਨ ਮਨਾ ਰਹੇ ਆ। ਕੀ ਨਾਮ ਹੈ? ਪੁਨੀਤ ਭੱਟੀ ਦਾ ਅੱਜ ਅਸੀਂ ਹੈਪੀ ਬਰਥਡੇ ਮਨਾ ਰਹੇ ਆ। ਸੋ ਸਾਡੀ ਕੋਸ਼ਿਸ਼ ਆ ਕਿ ਜਿਹੜੇ ਆਪਾਂ ਬਰਥਡੇ ਮਨਾਉਂਦੇ ਆ ਆਪਣੇ ਬੱਚਿਆਂ ਦੇ ਜਾਂ ਸੈਰਾਮਨੀ ਮਨਾਉਂਦੇ ਆ, ਤੇ ਉੱਥੇ ਆਪਾਂ ਬਹੁਤ ਸਾਰੇ ਕੇਕਾਂ ਤੇ, ਟੌਫੀਆਂ ਤੇ, ਤੇ ਹੋਰ ਬਰਫੀ ਤੇ ਮਠਿਆਈ ਤੇ ਪੈਸੇ ਖਰਚਦੇ ਆ। ਪਰ ਜਿਹੜੀ ਜ਼ਰੂਰੀ ਚੀਜ਼ ਆ, ਜਿਹਦੀ ਸਾਨੂੰ ਅੱਜ ਲੋੜ ਆ, ਬਹੁਤ ਸਖਤ ਲੋੜ ਆ, ਕਿ ਜਿਹੜਾ ਆਪਣਾ ਜਨਮ ਦਿਨ ਆ ਜਾਂ ਸੈਰੇਮਨੀਆਂ ਜਿਹੜੀਆਂ ਆ, ਪੌਦੇ ਲਗਾ ਕੇ ਜਿਹੜੀਆਂ ਮਨਾਈਆਂ ਜਾਣ, ਤਾਂ ਹੀ ਵਧੀਆ, ਤਾਂ ਕਿ ਸਾਡਾ ਵਾਤਾਵਰਨ ਜਿਹੜਾ ਆ ਸਾਫ਼ ਸੁਥਰਾ ਰਹੇ, ਸਾਡਾ ਪੰਜਾਬ, ਸਾਡਾ ਇੰਡੀਆ ਹਰਿਆ ਭਰਿਆ ਰਹੇ। ਇਸੇ ਲੜੀ ਤਹਿਤ ਜਿਹੜਾ ਅਸੀਂ ਅੱਜ ਪੁਨੀਤ ਭੱਟੀ ਦੀ ਜਨਮ ਦਿਨ ਮਨਾ ਰਹੇ ਹਾਂ। ਸੋ ਬਈ ਪੁਨੀਤ ਭੱਟੀ ਜੀ ਨੂੰ ਵੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਮੈਂ ਉਮੀਦ ਕਰਦਾ ਹਾਂ ਕਿ ਜਿੰਨੇ ਵੀ ਵੀਰ, ਭੈਣਾਂ, ਬਜ਼ੁਰਗ ਮੈਨੂੰ ਸੁਣ ਰਹੇ ਆ, ਸਾਰਿਆਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਆਪਣੇ ਜਨਮ ਦਿਨ ਜਾਂ ਸੈਰਾਮਨੀਆਂ ਕਦੇ ਵੀ ਆਉਂਦੀਆਂ ਆ ਤੇ ਆਪਣੇ ਬੂਟੇ ਜ਼ਰੂਰ ਲਾਓ, ਕਿਉਂਕਿ ਸਿਆਣੇ ਕਹਿੰਦੇ ਵੀ ਇੱਕ ਰੁੱਖ 100 ਸੁੱਖ, ਰੁੱਖ ਕੁੱਖ ਤੇ ਪਾਣੀ, ਨਾ ਸਾਂਭੇ ਤਾਂ ਖਤਮ ਕਹਾਣੀ। ਸੋ ਉਮੀਦ ਕਰਦਾ ਹਾਂ ਕਿ ਜਿੰਨੇ ਵੀਰ, ਭੈਣਾਂ, ਬਜ਼ੁਰਗ ਮੈਨੂੰ ਸੁਣ ਰਹੇ ਆ, ਸਾਰੇ ਸਾਡੇ ਮੈਸੇਜ ਤੇ ਗੌਰ ਕਰੂਗੇ। ਸੋ ਵੀ ਪੁਨੀਤ ਭੱਟੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਆ ਫਲਦਾਰ ਬੂਟੇ ਲਾਏ ਗਏ ਆ। ਇਹ ਬੂਟੇ church colony, Nawanshahr road, Barnala road, Saloh road, ਇੱਧਰ ਬੈਰਸੀਆਂ ਰੋਡ, ਵੱਖ-ਵੱਖ ਥਾਵਾਂ ਤੇ ਜਿਹੜੇ ਆ ਜਾਮਣ ਦੇ ਤੇ ਨਾਲ ਅਮਰੂਦਾਂ ਦੇ ਤੇ ਹੋਰ ਛਾਂਦਾਰ ਜਿਹੜੇ ਬੂਟੇ ਲਾਏ ਗਏ ਆ। ਸਾਡੀ ਵਾਤਾਵਰਨ ਸੰਭਾਲ ਸੁਸਾਇਟੀ ਦੀ ਕੋਸ਼ਿਸ਼ ਆ ਕਿ ਪਿੰਡ ਸਲੋਹ ਨੂੰ ਹਰਿਆ ਭਰਿਆ ਕਰਨ ਲਈ ਜਿਹੜੀ ਆ ਤਤਪਰ ਜਿਹੜੀ ਆ ਬਹੁਤ ਕੋਸ਼ਿਸ਼ ਕਰਨੀ ਆ। ਤੇ ਸਾਡੀ ਵਾਤਾਵਰਨ ਸੰਭਾਲ ਸੁਸਾਇਟੀ ਜਿਹੜੀ ਆ ਹਰੇਕ ਐਤਵਾਰ ਜਿਹੜੀ ਆ, ਜਿਹਦੇ ਵਿੱਚ ਸਾਡੇ ਬੱਚੇ ਤੇ ਹੋਰ ਸੀਨੀਅਰ ਮੈਂਬਰ ਜਿਹੜੇ ਆ ਰਲ ਕੇ ਜਿਹੜਾ ਆ ਬੂਟੇ ਲਾਉਂਦੇ ਆ। ਸੋ ਜਿੰਨੇ ਵੀ ਮੈਂਬਰ ਸਾਡੇ ਹੈਲਪ ਕਰਦੇ ਆ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਆ, ਖਾਸ ਕਰਕੇ ਕੈਮਰਾਮੈਨ ਦਾ। ਸੋ ਇਹ ਸਾਡੇ ਜਿਹੜੇ ਆ ਸੁਸਾਇਟੀ ਦੇ ਮੈਂਬਰ ਜਿਹੜੇ ਹੈਗੇ ਆ, ਇਹ ਸਾਡਾ ਬੜਾ ਸਾਥ ਦਿੰਦੇ ਆ। ਸੋ ਬਹੁਤ ਹੀ ਵਧੀਆ ਕੋਸ਼ਿਸ਼। ਇੱਕ ਰੁੱਖ, ਇੱਕ ਰੁੱਖ, ਰੁੱਖ ਕੁੱਖ ਤੇ ਪਾਣੀ,
ਸੌ ਸੁੱਖ। ਨਾ ਸਾਂਭੇ ਤਾਂ ਖਤਮ ਕਹਾਣੀ।
ਰੁੱਖ ਕੁੱਖ ਤੇ ਪਾਣੀ,
ਨਾ ਸਾਂਭੇ ਤਾਂ ਖਤਮ ਕਹਾਣੀ।
ਧੰਨਵਾਦ ਜੀ, ਧੰਨਵਾਦ।